ਪਿਆਰਿਓ, ਮਿੰਟ ਦੋ ਹੀ ਲੈਣੇ ਤੁਹਾਡੇ ਆ, ਵੀਡੀਓ ਦੇਖ ਕੇ ਜਾਓ ਇੱਕ ਵਾਰੀ ਮਾੜੀ ਜੀ। ਹਾਂਜੀ, ਵੀਡੀਓ ਤਾਂ ਤੁਸੀਂ ਦੇਖ ਹੀ ਲਈ ਹੈ। ਇਹਨੂੰ ਹੁਣ ਆਪਾਂ ਕੀਰਤਨ ਦਾ ਨਾਮ ਦਈਏ ਜਾਂ ਗਾਇਕੀ ਦਾ ਨਾਮ ਦਈਏ ਜਾਂ ਕੀ ਕਹੀਏ? ਇਹ ਕੀਰਤਨ ਕਰ ਰਹੇ ਆ ਜਾਂ ਗਾਉਣ ਗਾ ਰਹੇ ਆ ਜਾਂ ਕੀ ਕਰ ਰਹੇ ਆ? ਮੇਰੀ ਤਾਂ ਸਮਝ 'ਚ ਨਹੀਂ ਆਇਆ। ਤੁਹਾਡੀ ਸਮਝ 'ਚ ਆਇਆ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਆ ਦਿੱਲੀ ਦੇ ਵਿੱਚ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦੇ ਅੰਦਰ ਕੀਰਤਨ ਦਰਬਾਰ ਦੇ ਅੰਦਰ ਰਾਗੀ ਸਿੰਘ ਕੀਰਤਨ ਕਰ ਰਿਹਾ। ਇੱਕ ਸਿੱਖ ਸੰਗਤ ਦੇ ਵਿੱਚੋਂ ਉੱਠ ਕੇ ਮੈਕ ਉਸਨੇ ਫੜਿਆ ਹੈ, ਮੈਕ ਦੇ ਵਿੱਚ ਨਾਲ ਪੰਕਤੀਆਂ ਪੜ੍ਹ ਰਿਹਾ ਹੈ, ਜਿਵੇਂ ਗਾਉਣ ਗਾ ਰਿਹਾ ਹੋਵੇ, ਤੇ ਜਿਹੜੇ ਇਸ਼ਾਰੇ ਵੀ ਉਹ ਗਾਇਕਾਂ ਵਾਂਗੂ ਹੱਥ ਕੱਢ ਕੇ ਇਸ ਤਰ੍ਹਾਂ ਐਂ ਕਰ ਰਿਹਾ ਹੈ। ਸੋ ਪਿਆਰਿਓ, ਇਹਨੂੰ ਆਪਾਂ ਕੀ ਨਾਂ ਦਈਏ? ਪਹਿਲਾਂ ਤਾਂ ਸੀਗਾ ਵੀ ਚਲੋ ਵੀ ਰਾਗਾਂ ਦੇ ਆਧਾਰ ਤੇ ਆਧਾਰ ਜਿਹੜਾ ਕੀਰਤਨ ਕਰਨਾ, ਚੱਲ ਕਈ ਜਿਹੜੇ ਉਹ ਸਿੱਧਾ ਸਿੱਧਾ ਵੀ ਕਰਦੇ ਆ, ਕਈ ਜਿਹੜੇ ਜਾਣਦੇ ਆ ਕੀਰਤਨ ਸ਼ੈਲੀ ਵਾਲੇ ਮੇਰੇ ਵੀਰ ਜਾਂ ਅਖੰਡ ਕੀਰਤਨੀ ਵਾਲੇ ਜਥੇ ਜਿਹੜੇ, ਚਲੋ ਜਿਹੜੇ ਸਿੱਧਾ ਸਿੱਧਾ ਵੀ ਕਰਦੇ ਆ ਉਹ ਵੀ ਚਲੋ ਠੀਕ ਆ, ਸਮਝ ਚ ਆਉਂਦਾ ਵੀ ਚਲੋ ਜਿਹੜੇ ਕੋਈ ਆਪਦੀਆਂ ਧੁਨਾਂ ਬਣਾ ਕਰਕੇ ਜਿਹੜਾ ਮਹਾਰਾਜ ਦੀ ਬਾਣੀ ਪੜ੍ਹਦੇ ਆ, ਚਲੋ ਬਾਣੀ ਤੇ ਵੀ ਪੜ੍ਹਦੇ, ਪਤਾ ਨਹੀਂ ਇਹਨਾਂ ਦਾ ਹੁਣ ਕਿਹੜਾ ਤਰੀਕਾ ਹੈ। ਸਿੱਧਾ ਸਿੱਧਾ ਵੀ ਸਮਝ ਆਉਂਦਾ ਵਾ ਤੇ ਰਾਗਾਂ ਵਾਲਾ ਤੇ ਚਲੋ ਮਰਿਆਦਾ ਜਿਹੜੀ ਹੈਗੀ ਉਹ ਰਾਗਾਂ ਵਾਲੀ ਹੈ ਹੈਂ, ਤੇ ਜਿਹੜਾ ਸਿੱਧਾ ਅਖੰਡ ਕੀਰਤਨ ਵਾਲੇ ਜਿਹੜੇ ਉੱਦਾਂ ਕਰਦੇ ਹੁੰਦੇ ਨੇ। ਹੁਣ ਇਹ ਇੱਕ ਵੀਡੀਓ ਹੋਰ ਮੈਂ ਤੁਹਾਨੂੰ ਦਿਖਾਉਣਾ, ਉਹ 'ਚ ਦੇਖਿਓ।
ਮਾਇਆ ਧਾਰੀ ਛਤਰਪਤ ਤੈਨੂੰ ਛੋਡੂ ਤਿਆਗ।
ਇਹਦੇ ਵਿੱਚ ਹੁਣ ਡਰ ਡਰ ਡਰ, ਇਹ ਹੁਣ ਕੀ? ਇਹ ਵੀ ਇਹ ਕੀਰਤਨ ਦੇ ਵਿੱਚ ਮਹਾਰਾਜ ਨੇ ਤੇ ਇਸ ਤਰ੍ਹਾਂ ਦਾ ਕੋਈ ਸ਼ਬਦ ਨਹੀਂ ਲਿਖਿਆ। ਗੁਰਬਾਣੀ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਕੋਈ ਸ਼ਬਦ ਨਹੀਂ ਹੈ ਪਿਆਰਿਓ। ਸੋ ਸਾਨੂੰ ਸਮਝਣ ਦੀ ਲੋੜ ਆ, ਜੇ ਕੋਈ ਹਰ ਇੱਕ ਸਿੱਖ ਦਾ ਫਰਜ਼ ਹੈ, ਜੇ ਕਿਸੇ ਦੇ ਵੀ ਮੌਜੂਦਗੀ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਕਾਰਜ ਹੋ ਰਿਹਾ, ਭਾਈ ਉਸ ਨੂੰ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਉਹਨੂੰ ਬਾਂਹ ਫੜ ਕੇ ਉਹਨੂੰ ਕਹੋ, ਭਾਈ ਸਾਹਿਬ ਇਸ ਤਰ੍ਹਾਂ ਨਹੀਂ, ਇਹ ਤਾਂ ਆਪਾਂ ਗੁਰਬਾਣੀ ਜਿਹੜੀ ਹੈ ਇਹ ਅਗਾਧ ਬੋਧ ਸਮੁੰਦਰ ਹੈ, ਆਪਾਂ ਆਨੰਦ ਲੈਣਾ ਹੈ। ਆਨੰਦ ਕਿੱਦਾਂ ਲੈਣਾ ਹੈ? ਅਡੋਲ ਬੈਠ ਕਰਕੇ ਜਿਹੜਾ ਧਿਆਨ ਹੈ ਉਹ ਸਤਿਗੁਰਾਂ ਦੇ ਸ਼ਬਦ ਨਾਲ ਜੋੜਨਾ ਹੈ।
ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜੀ ਸੁਰਤ ਹੈ ਉਹਨੂੰ ਸ਼ਬਦ ਦੇ ਨਾਲ ਜੋੜਨਾ ਹੈ। ਸੁਰਤ ਧੁਨ ਜਿਹੜੀ ਇਹ ਸਾਡੀ ਇਹ ਚੇਲਾ ਹੈ ਤੇ ਗੁਰੂ ਜਿਹੜਾ ਉਹ ਸ਼ਬਦ ਹੈ। ਸ਼ਬਦ ਦੇ ਨਾਲ ਆਪਣੀ ਸੁਰਤੀ ਤੇ ਬਿਰਤੀ ਨੂੰ ਜੋੜਨਾ ਹੈ ਤਾਂ ਆਤਮਿਕ ਆਨੰਦ ਲੈਣਾ ਹੈ। ਸੋ ਡਰ ਡਰ ਕਰਕੇ ਇਧਰਾਂ ਉੱਠ ਕੇ ਸੰਗਤ ਚੋਂ ਇਸ ਤਰ੍ਹਾਂ ਬਾਂਹ ਕੱਢ ਕੇ ਐਂ ਕਰ, ਇਹ ਇਦਾਂ ਸ਼ਬਦ ਗਾਉਣ ਨਾਲ ਇਸ ਤਰ੍ਹਾਂ ਮੇਰੀ ਤਾਂ ਇਹ ਸਮਝ 'ਚ ਨਹੀਂ ਆਇਆ ਵੀ ਇਹ ਕਿਹੜੀ ਸ਼ੈਲੀ ਹੈ ਕੀਰਤਨ ਦੀ। ਜੇ ਤੁਹਾਡੀ ਕੋਈ ਸਮਝ 'ਚ ਹੈ ਤਾਂ ਤੁਸੀਂ ਜ਼ਰੂਰ ਦੱਸਿਓ। ਤੇ ਇੱਕ ਜ਼ਰੂਰੀ ਬੇਨਤੀ ਹੋਰ, ਭਾਈ ਰਣਜੀਤ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਨੇ ਉੱਥੋਂ ਦੇ ਦਿੱਲੀ ਦੇ ਅੰਦਰ, ਉਹਨਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਵੀ ਕੀਰਤਨ ਦੀ ਸ਼ੈਲੀ ਭਾਈ ਜਿਹੜੀ ਮਰਿਆਦਾ ਇੱਕ ਰੱਖੋ, ਜਿਹੜੀ ਆ ਰਾਗਾਂ ਦੀ ਮਰਿਆਦਾ, ਜਿਹੜੇ ਮਹਾਰਾਜ ਦੇ ਸਥਾਨ ਹਨ ਉਹਨਾਂ ਤੇ ਪ੍ਰੋਪਰ ਜਿਹੜੇ ਮਰਿਆ ਆਪਣੇ ਰਾਗ ਜਾਣਦੇ ਉਹਨਾਂ ਨੂੰ ਹੀ ਕੀਰਤਨ ਕਰਨ ਦਿੱਤਾ ਜਾਵੇ। ਸੋ ਬੇਨਤੀਆਂ ਹੈ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।